ਜਦੋਂ ਮੈਂ ਪੁਰਤੇ ਆਇਆ ਇੱਕ ਲੜਕੀ ਯਾਨੀ ਇਹਨਾਂ ਕੋ ਉਮਰ ਦੀ ਹੋਣੀ ਆ 15-16 ਸਾਲ ਦੀ ਉਹ ਗੱਡੀ ਉੱਪਰ ਬੈਗੀ ਜਿਹਨਿਕ ਨਿਕਲ ਕੇ ਦੂਜੀ ਲੜਕੀ ਟਾਕੀ ਖੋਲ ਕੇ ਮੂੰਹ 'ਤੇ ਕੱਢ ਲਿਆ ਉਹਨੇ ਤਾਂ ਜਨਵਰੀ ਸੀ ਤਿੰਨ ਬੰਦੇ ਆਏ ਇੱਕ ਮੁੰਡੇ ਦੋ ਬੰਦੇ ਮੈਨਾਂ ਹੋਰ ਸੀਗੇ ਚਲ ਉਹਨਾਂ ਨੇ ਮੈਨਾਂ ਹਿੰਮਤ ਕੀਤੀ ਅਸੀਂ ਆ ਪਰਨੇਪੁਰ ਨੇ ਜੋੜ ਕੇ ਪੱਗਾਂ ਜੋੜ ਕੇ ਆਵਦੀਆਂ ਚਲੋ ਕੁੜੀਆਂ ਵਿਚਾਰੀਆਂ ਜਿਹੜਾ ਮੁੰਡੇ ਕੋਈ ਕੁੜੀਆਂ ਦਾ ਤਾਇਆ ਜੀ ਕਹਿੰਦੇ ਜੀ ਉਹ ਕਹਿੰਦੇ ਮੈਂ ਕਿਹਾ ਬੇਟਾ ਵੀ ਅੰਦਰ ਕੌਣ ਕੌਣ ਨੇ ਕਹਿੰਦੀ ਇੱਕ ਸਾਡੀ ਮਮਾ ਇੱਕਾੜੇ ਤਾਇਆ ਜੀ ਨੇ ਅੰਦਰ ਇਹ ਉਹ ਜਿਹੜਾ ਬੁढ़ा ਸੀਗਾ ਤਾਇਆ ਜੀ ਉਹਨਾਂ ਦਾ ਉਹ ਕੱਢ ਲਿਆ ਬਾਹਰ ਉਹ ਤਾਂ ਹੀ ਆ ਬੰਨ ਕੇ ਪੰਨੇਪੁਰਨੇ ਜਿਹਦਾ ਬਾਤ ਕੱਢ ਲਿਆ ਉਹ ਤਾਂ ਡੈਡੀ ਸੀਗਾ ਯਾਨੀ ਕੰਡੇ ਲਾ ਕੇ ਜਿਹੜੀ ਮੁੰਡੇ ਮੰਮੀ ਕੁੜੀ ਦੇ ਬੇਟੇ ਮੰਮੀ ਸੀਗੀ ਉਹਨੂੰ ਬਾਹਰ ਕੱਢਿਆ ਉਹਦੇ ਵਿੱਚ ਅੱਜ ਦੇਖਿਆ ਕਹਿੰਦੇ ਵੀ ਸਾਹ ਚੱਲਦੇ ਆ ਭਾਜੀ ਕੀ ਨੋ ਤੁਹਾਡਾ ਹਰਦੇਵ ਸਿੰਘ ਜੀ ਹਰਦੇਵ ਜੀ ਕੀ ਹਾਸਾ ਹੈ ਇੱਥੇ ਹਾਸਾ ਜੀ ਗੱਡੀ ਡਰਾਈਵਲਣਵਾਈ ਆ ਠੀਕ ਉਸ ਤੋਂ ਬਾਅਦ ਜਦੋਂ ਮੈਂ ਪੁਰਤੇ ਆਇਆ ਇੱਕ ਲੜਕੀ ਯਾਨੀ ਇਹਨਾਂ ਕੋ ਉਮਰ ਦੀ ਹੋਣੀ ਆ 15-16 ਸਾਲ ਦੀ ਉਹ ਗੱਡੀ ਉੱਪਰ ਬੈਗੀ ਜਦੋਂ ਨਿਕਲ ਕੇ ਦੂਜੀ ਲੜਕੀ ਟਾਕੀ ਖੋਲ ਕੇ ਮੂੰਹ 'ਤੇ ਕੱਢ ਲਿਆ ਉਹਨੇ ਤਾਂ ਜਨਵਰੀ ਸਿੱਧ ਨੰਦੇ ਆਏ ਇੱਕ ਮੁੰਡੇ ਗੋਵਿੰਦ ਮੈਨਾ ਹੋਰ ਸੀਗੇ ਚਲ ਉਹਨਾਂ ਨੇ ਮੈਨਾਂ ਹਿੰਮਤ ਕੀਤੀ ਅਸੀਂ ਆ ਪਰਨੇਪੁਰ ਨੇ ਜੋੜ ਕੇ ਪੱਗਾਂ ਜੋੜ ਕੇ ਆਵਦੀਆਂ ਚਲੋ ਕੁੜੀਆਂ ਵਿਚਾਰੀਆਂ ਸੀ ਜਨ ਕੁੜੀਆਂ ਬਚਾਉਣ ਤੋਂ ਬਾਅਦ ਛੱਡ ਕੋਈ ਨਾ ਸਾਧਨ ਹੈ ਨਹੀਂ ਸੀਗਾ ਜਿਹੜਾ ਮੁੰਡਾ ਕੋਈ ਕੁੜੀਆਂ ਦਾ ਤਾਇਆ ਜੀ ਕਹਿੰਦੇ ਜੀ ਉਹ ਕਹਿੰਦੇ ਮੈਂ ਕਿਹਾ ਬੇਟਾ ਵੀ ਅੰਦਰ ਕੌਣ ਕੌਣ ਨੇ ਕਹਿੰਦੇ ਇੱਕ ਸਾਡੀ ਮਮਾ ਇੱਕੜੇ ਤਾਇਆ ਜੀ ਨੇ ਅੰਦਰ ਤੇ ਜਨੂ ਅਸੀਂ ਸਾਧਨ ਇਕੱਠਾ ਕੀਤਾ ਗੱਡੀ ਕੰਡੇ-ਕੁੰਡੇ ਲਾਈ ਪਹਿਲਾਂ ਤਾਇਆ ਜੀ ਗੱਡੇ ਤਾਇਆ ਜੀ ਨੇ ਇੱਕ ਬਾਹਰ ਬਾਹਰ ਕਰਦੀ ਪਹਿਲਾਂ ਜਨੂ ਇੱਕ ਨੌਜਵਾਨ ਮੁੰਡਾ ਇੱਕ ਬੰਟੀ ਬੰਟੀ ਸਾਡੇ ਪਿੰਡ ਦਾ ਉਹ ਆ ਗਿਆ ਮੈਂ ਕਿਹਾ ਪੁੱਤ ਜਾ ਛਾਲ ਮਾਰ ਤੂੰ ਬਾਹ ਫੜ ਬੰਦੇ ਦੀ ਜਨੂ ਉਹਨੇ ਬਾਹ ਫੇਰ ਅੰਦਰ ਵਾੜ ਲਈ ਆਟੋਮੈਟਿਕ ਜਣੀ ਚਲੀ ਗਈ ਹੋਣੀ ਆ ਉਦੋਂ ਬਾਅਦ ਚਲੇ ਸੀ ਟੋਚਣ ਦਾ ਤੇ ਸੰਗੜ ਲੈ ਜਾਂਦਾ ਟਰੈਕਟਰ ਲੈ ਜਾਂਦਾ ਤੇ ਉਹ ਜਿਹੜਾ ਬੁੜਾ ਸੀਗਾ ਤਾਇਆ ਜੀ ਉਹਨਾਂ ਦਾ ਉਹ ਕੱਢ ਲਿਆ ਬਾਹਰ ਉਹ ਤਾਂ ਜੀ ਆ ਬੰਨ ਕੇ ਪੰਨੇਪੁਰ ਨੇ ਜਿਹਦਾ ਵੱਟ ਕੱਢ ਲਿਆ ਉਹ ਤਾਂ ਡੈਡੀ ਸੀਗਾ ਤੇ ਉਦੋਂ ਬਾਅਦ ਹੈਗੀ ਟਰੈਕਟਰ ਲੈ ਜਾਂਦਾ ਸੰਗੜ ਲੈ ਜਾਂਦਾ ਗੱਡੀ ਕੰਡੇ ਲਾ ਲਈ ਯਾਨੀ ਕੰਡੇ ਲਾ ਕੇ ਜਿਹੜੀ ਮੁੰਡੇ ਦੀ ਮੰਮੀ ਕੁੜੀ ਦੇ ਬੇਟੇ ਮੰਮੀ ਸੀਗੀ ਉਹਨੂੰ ਬਾਹਰ ਕੱਢਿਆ ਉਹਦੇ ਵਿੱਚ ਅਸੀਂ ਦੇਖਿਆ ਕਹਿੰਦੇ ਵੀ ਸਾਹ ਚੱਲਦੇ ਆ ਅਸੀਂ ਫਟਾਫਟ ਗੱਡੀ ਮਂਗਾਈ ਬਾਬਾ ਜੀ ਦੀ ਉੱਤੀ ਮੈਦਾਨਗੁਰ ਦਵਾਰ ਵਾਲੇ ਦੀ ਉਹ ਜਦੀ ਭੇਜਤੇ ਹੁਣ ਇਹ ਨਹੀਂ ਪਤਾ ਵੀ ਡੈੱਡ ਆ ਜਾਂ ਕੀ ਆ ਮਤਲਬ ਇਸ ਹਾਦਸੇ ਚ ਇੱਕ ਵਿਅਕਤੀ ਦੀ ਮੌਤ ਹੋਈ ਹੈ ਜੀ ਨਹੀਂ ਦੋ ਦੀ ਹੈ ਦੋ ਦੀ ਮੰਨ ਇੱਕ ਦੀ ਤਾਂ ਪੱਕੀ ਸ਼ੂਅਰ ਆ ਕਿੰਨੇ ਵਿਅਕਤੀ ਸਵਾਰ ਸੀ ਚਾਰ ਸੀ ਕਿ ਕਿਸ ਤਰ੍ਹਾਂ ਹਾਸਾ ਹੋਇਆ ਕਿੱਦਾਂ ਲੱਗਦਾ ਕਿ ਗੱਡੀ ਅਚਾਨਕ ਨਹਿਰ ਚ ਗਿਰ ਗਈ ਬਈ ਇਹ ਮੈਂ ਤਾਂ ਮੈਂ ਗੱਡੀ ਦਾ ਮਗਰੋਂ ਗਿਰ ਨਹੀਂ ਚਾ ਮੈਂ ਆਪਣੇ ਮੈਂ ਉਹ ਪਿਛਲੇ ਚੈੱਕ ਕਰਕੇ ਆ ਜਿੱਥੋਂ ਗੱਡੀ ਗਿਰਨੀ ਚਾਹੀਦੀ ਸੀ ਇੱਥੇ ਗੱਡੀ ਘੇਰਨ ਦਾ ਕੋਈ ਚਾਂਚ ਨਹੀਂ ਹੁੰਦਾ ਇੱਥੇ ਰੋਡ ਬਹੁਤ ਚੌੜੀ ਆ ਸਾਹਮਣੇ ਬਿਲਕੁਲ ਆ ਤਤਕਾਲੀ ਕੀ ਹਸਾ ਹੋਇਆ ਅੱਜ ਸਾਨੂੰ ਟੈਲੀਫੋਨ ਤੇ ਪਤਾ ਲੱਗਿਆ ਸੀ ਕਿ ਇੱਕ ਗੱਡੀ ਹੈ ਜਿਹੜੀ ਦੁਬੁਰਜੀ ਦੇ ਕੋਲ ਨਹਿਰ ਦੇ ਵਿੱਚ ਡਿੱਗੀ ਆ ਦੁਬੁਰਜੀ ਪੁਰ ਦੇ ਨੇੜੇ ਨਹਿਰ ਦੇ ਵਿੱਚ ਡਿੱਗੀ ਹੈ ਤੇ ਇਹ ਟੈਲੀਫੋਨ ਪਹੁੰਚਣ ਤੇ ਪਤਾ ਲੱਗਣ ਤੇ ਮੌਕੇ ਪਰ ਪੁੱਜੇ ਆ ਮੌਕੇ ਤੇ ਆ ਕੇ ਪਤਾ ਲੱਗਾ ਰਪਿੰਦਰ ਸਿੰਘ ਪੁੱਤਰ ਸੁਰਜਨ ਸਿੰਘ ਪਾਸੇ ਜਨਤਾਨਗਰ ਲੁਧਿਆਣਾ ਜਿਹੜਾ ਗੱਡੀ ਚਲਾਉਂਦਾ ਸੀ ਗੱਡੀ ਚਾਲਕ ਦੀ ਨਹਿਰ ਵਿੱਚ ਡਿੱਗਣ ਕਰਕੇ ਉਹਦੀ ਮੌਤ ਹੋ ਗਈ ਹੈ। ਗੱਡੀ 'ਚ ਕਿੰਨੇ ਵਿਅਕਤੀ ਸਵਾਰ ਸੀਗੇ? 4 ਜਨੇ ਸਵਾਰ ਸੀਗੇ, 3 ਲੇਡੀਜ਼ ਸੀਗੀਆਂ। ਇੱਕ ਇਹ ਰਪਿੰਦਰ ਸਿੰਘ ਖੁਦ ਡਰਾਈਵਿੰਗ ਕਰ ਰਿਹਾ ਸੀ। ਤੇ ਇਹ ਪਤਾ ਲੱਗਿਆ ਜੀ ਕਿਧਰੋਂ ਕਿਧਰ ਨੂੰ ਜਾ ਰਹੇ ਸੀਗੇ ਇਹ? ਇਹ ਗੁਰਦੁਆਰਾ ਸਾਹਿਬੋਂ ਉੱਤੀ ਮਰਦਾਨ ਤੋਂ ਮੱਥਾ ਟੇਕ ਕੇ ਲੁਧਿਆਣਾ ਸਾਈਡ ਨੂੰ ਜਾ ਰਹੇ ਸੀ। ਦਰਾਹੇ ਬਨੂ ਆਏ ਸੀ। ਉੱਤੀ ਮਰਦਾਨ ਤੋਂ ਮੱਥਾ ਟੇਕ ਕੇ ਲੁਧਿਆਣਾ ਸਾਈਡ ਨੂੰ ਨਹਿਰ ਦੇ ਨਾਲ ਨਾਲ ਜਾ ਰਹੇ। ਜਿਹੜੇ ਬਾਕੀ 3 ਸਵਾਰ ਸੀ ਉਹ ਠੀਕ ਨੇ? ਹਾਂਜੀ, ਠੀਕ ਨੇ। ਇੱਕ ਨੂੰ ਲੈ ਕੇ ਗਏ ਨੇ ਹਸਪੀਟਲ। ਕਤਨਾ ਗੱਡੀ ਕਿਹੜੀ ਸੀ ਤੇ ਕੀ ਨੰਬਰ ਹੈ ਜੀ ਗੱਡੀ ਗੱਡੀ ਹੈਗੀ ਜੀ ਸਾਹਮਣੇ ਖੜੀ ਹੈ ਪੀਵੀ 10 ਡੀਜ਼ 8500 ਰੰਗ ਚਿੱਟਾ